ਵਿਊਅਰਸ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਆਓ ਜਿਹੜੀ ਅੱਜ ਦੀ ਵਿਚਾਰ ਚਰਚਾ ਹੈਗੀ ਆ ਉਹਨੂੰ ਕੰਟੀਨਿਊ ਕਰਦੇ ਹਾਂ ਡਾਕਟਰ ਸਾਹਿਬ ਦੇ ਨਾਲ ਮਿਲ ਕੇ। ਹਾਂਜੀ ਡਾਕਟਰ ਸਾਹਿਬ, ਜਦੋਂ ਅਸੀਂ ਭਾਰਤ ਦੀ ਗੱਲ ਕਰਦੇ ਹਾਂ ਜਾਂ ਆਪਣੇ ਹੋਮਲੈਂਡ Punjab ਦੀ ਗੱਲ ਕਰਦੇ ਹਾਂ ਤਾਂ ਉੱਥੋਂ ਜਦੋਂ ਅਸੀਂ ਸਿੱਖਾਂ ਦੀ ਗੱਲ ਕਰਦੇ ਹਾਂ ਜਾਂ ਪਿਛਲਾ ਸਾਰਾ ਇਤਿਹਾਸ ਦੇਖਦੇ ਹਾਂ ਤਾਂ ਨਜ਼ਰ ਆਉਂਦਾ ਹੈ ਵੀ ਕਿਤੇ ਨਾ ਕਿਤੇ ਜਿਹੜੇ ਦੋ ਸੈਟ ਆਫ ਲਾਜ਼ ਹੈਗੇ ਆ, ਟੂ ਸੈਟ ਆਫ ਲਾਜ਼ ਦੇਖਣ ਨੂੰ ਮਿਲਦੇ ਆ, ਮੈਜੋਰਿਟੀ ਲਈ ਕੁਝ ਹੋਰ ਤੇ ਮਾਈਨੋਰਿਟੀਜ਼ ਦੇ ਲਈ ਕੁਝ ਹੋਰ ਹੁੰਦਾ।
ਜੀ ਜੀ
ਜਦੋਂ ਜਿਹੜਾ ਵਰਤਾਰਾ ਹੁੰਦਾ ਐਡਮਿਨਿਸਟ੍ਰੇਸ਼ਨ ਦਾ, ਸਿਸਟਮ ਦਾ, ਜੁਡੀਸ਼ਰੀ ਦਾ ਤੇ ਖਾਸ ਤੌਰ ਤੇ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ। ਤੇ ਜਦੋਂ ਇਹੀ ਗੱਲ ਪਾਕਿਸਤਾਨ ਦੇ ਹਵਾਲੇ ਨਾਲ ਆਉਂਦੀ ਹੈ ਤਾਂ ਜਦੋਂ ਅਸੀਂ Punjab ਦੀ ਗੱਲ ਕਰਦੇ ਹਾਂ ਤਾਂ ਕਿਉਂਕਿ ਡਿਵਾਈਡ ਸੰਤਾਲੀ ਦੇ ਵਿੱਚ Punjab ਹੋਇਆ ਸੀ ਤਾਂ ਈਸਟ ਤੇ ਵੈਸਟ Punjab ਦੀ ਆਪਣੀ ਸਾਂਝ ਹੈਗੀ ਆ, ਉਸ ਹਿਸਾਬ ਨਾਲ ਆਉਣਾ ਜਾਣਾ ਵੀ ਹੁੰਦਾ ਤੇ ਤੁਹਾਡੇ ਲਹਿਜ਼ੇ ਦੀ, ਤੁਹਾਡੇ ਕਲਚਰ ਦੀ, ਤੁਹਾਡੀ ਜ਼ੁਬਾਨ ਦੀ ਤੇ ਸਾਰੀਆਂ ਜਿਹੜੀਆਂ ਇਹ ਨੇ ਇਹ ਸਾਂਝਾਂ ਨਜ਼ਰ ਆਉਂਦੀਆਂ ਨੇ। ਤੇ ਖਾਸ ਤੌਰ ਤੇ ਜਦੋਂ ਸਿੱਖਾਂ ਦੀ ਗੱਲ ਹੁੰਦੀ ਹੈ ਤਾਂ ਜਿਵੇਂ ਸਿੱਖ ਕੌਮ ਦੇ ਗੁਰਦੁਆਰਾ ਸਾਹਿਬਾਨ, ਇਤਿਹਾਸਕ ਗੁਰਦੁਆਰਾ ਸਾਹਿਬਾਨ ਉੱਥੇ ਨੇ ਕਰੀਬ ਚਾਰ ਸੌ ਦੇ ਕਰੀਬ, ਤੇ ਉਸ ਹਵਾਲੇ ਨਾਲ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਜਾਂਦੀਆਂ ਨੇ ਤੇ ਰੀਸੈਂਟਲੀ ਵੀ ਹੋਇਆ ਤੇ ਉਹਦੇ ਤੋਂ ਪਹਿਲਾਂ ਵੀ ਇੱਦਾਂ ਦੀਆਂ ਖਬਰਾਂ ਹੁੰਦੀਆਂ ਨੇ ਕੋਈ ਨਾ ਕੋਈ ਬਹਾਨਾ ਬਣਾ ਕੇ ਕਿ ਜਿਹੜੇ ਸਿੱਖ ਜਥੇ ਹੁੰਦੇ ਆ ਉਹਨਾਂ ਨੂੰ ਜਿਹੜਾ ਵੀਜ਼ਾ ਹੈਗਾ ਉਹ ਡਿਨਾਈ ਕੀਤਾ ਜਾਂਦਾ, ਕਦੇ ਕੁਛ ਕਹਿ ਕੇ ਕਦੇ ਕੁਛ ਕਹਿ ਕੇ।
ਜੀ
ਤੇ ਜਦੋਂ ਕਰਤਾਰਪੁਰ ਲਾਂਘੇ ਦੀ ਵੀ ਤੁਸੀਂ ਆਪਣੇ ਪਿਛਲੇ ਕੁਝ ਦਿਨ ਪਹਿਲਾਂ ਡਿਸਕਸ ਕੀਤੀ ਸੀਗੀ ਕਿ ਕਿਵੇਂ ਉਹ ਕੋਰੀਡੋਰ ਬਣਨ ਤੋਂ ਜਿਹੜਾ ਹੈਗਾ ਉਹ ਨਾ ਕੀਤੀ ਗਈ ਹੈ ਤੇ ਸ਼ਸ਼ੀ ਥਰੂਰ ਵੱਲੋਂ ਕਿਵੇਂ ਉੱਥੇ ਆ ਕੇ ਜਿਹੜਾ ਹੈਗਾ ਉਹ ਵੀ ਦੂਰਬੀਨਾਂ ਲਾ ਦਿਆਂਗੇ, ਐਦਾਂ ਕਰ ਦਿਆਂਗੇ, ਤੁਸੀਂ ਐਂ ਕਰ ਲਓ।
ਹੂੰ ਹੂੰ
ਤੇ ਉਹੀ ਜਦੋਂ ਹਿੰਦੂ ਮੈਜੋਰਿਟੀ ਦੀ ਗੱਲ ਹੁੰਦੀ ਹੈ, ਭਾਵੇਂ ਉਹ ਕਸ਼ਮੀਰ ਦੇ ਵਿੱਚ ਅਮਰਨਾਥ ਯਾਤਰਾ ਦੀ ਗੱਲ ਹੋਵੇ ਜਾਂ ਉੱਥੇ ਹੋਰ ਜਿਹੜੀਆਂ ਹੈਗੀਆਂ ਨੇ ਜਿਹੜੇ ਉਹਨਾਂ ਦੇ ਰਿਲੀਜੀਅਸ ਪ੍ਰੋਗਰਾਮਸ ਹੈਗੇ ਉਹਨਾਂ ਨੂੰ ਮਨਾਉਣ ਦੀ ਗੱਲ, ਤਾਂ ਉਹਨਾਂ ਨੂੰ ਪੂਰੀ ਕੰਪਲੀਟ ਛੁੱਟੀ ਵੀ ਦਿੱਤੀ ਜਾਂਦੀ ਹੈ ਤੇ ਸਿਕਿਉਰਿਟੀ ਵੀ ਪ੍ਰੋਵਾਈਡ ਕੀਤੀ ਜਾਂਦੀ ਹੈ।
ਜੀ।
ਸੋ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਤੁਸੀਂ ਬੜੇ ਚੰਗੇ ਅੰਦਾਜ਼ 'ਚ ਇਸ ਸੈਗਮੈਂਟ ਦੀ ਸ਼ੁਰੂਆਤ ਕੀਤੀ ਹੈ, ਕਿਉਂਕਿ ਜਿਨ੍ਹਾਂ ਦਿਨਾਂ 'ਚੋਂ ਅਸੀਂ ਲੰਘ ਰਹੇ ਹਾਂ, ਉਨੱਤੀ ਜੂਨ ਦਾ ਦਿਨ ਮਹਾਰਾਜਾ ਰਣਜੀਤ ਸਿੰਘ ਦੀ ਉਹ ਯਾਦ ਦਾ ਦਿਨ ਹੈ ਜਿਸ ਦਿਨ ਉਹਨਾਂ ਨੇ ਉਨੱਤੀ ਜੂਨ ਅਠਾਰਾਂ ਸੌ ਉਨਤਾਲੀ ਨੂੰ ਇਸ ਫਾਨੀ ਸੰਸਾਰ ਤੋਂ ਕੂਚ ਕੀਤਾ।
ਜੀ।
ਬੇਸ਼ੱਕ ਅਸੀਂ ਕੋਈ ਰਾਜਿਆਂ ਮਹਾਰਾਜਿਆਂ ਜਾਂ ਕੋਈ ਸਮਾਧਾਂ ਤੇ ਕਬਰਾਂ 'ਚ ਕੋਈ ਯਕੀਨ ਨਹੀਂ ਰੱਖਦੇ, ਲੇਕਿਨ ਬਹੁਤ ਵਾਰ ਇਹ ਹੁੰਦਾ ਵੀ ਕੁਝ ਚੀਜ਼ਾਂ ਨਾਲ ਤੁਹਾਡੀਆਂ ਜਿਹੜੀਆਂ ਨੇ ਉਹ ਯਾਦਾਂ ਜੁੜੀਆਂ ਹੁੰਦੀਆਂ ਨੇ, ਕਈ ਵਾਰ ਤੁਹਾਡਾ ਪ੍ਰਾਈਡ ਜੁੜਿਆ ਹੁੰਦਾ ਹੈ, ਕਈ ਵਾਰੀ ਉਹਨੂੰ ਤੁਸੀਂ ਸਿੰਬੋਲਿਜ਼ਮ ਕਹਿੰਦੇ ਹੋ। ਸੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਜਾਣ ਤੋਂ ਬਾਅਦ ਸਾਡੀ ਗਵਾਚੀ ਸੋਵਰਨਿਟੀ, ਪਹਿਲਾਂ ਅੰਗਰੇਜ਼ਾਂ ਨੇ ਅਠਾਨਵੇਂ ਸਾਲ ਸਾਨੂੰ ਜਿਹੜਾ ਹੈ ਉਹ ਟੇਮ ਕਰਕੇ ਰੱਖਿਆ ਔਰ ਸਾਨੂੰ ਵਰਤਿਆ, ਔਰ ਸੱਤਰ ਸਾਲ ਤੋਂ ਅਸੀਂ ਹਿੰਦੂਤਵੀਆਂ ਦੇ ਹੱਥਾਂ ਦੇ ਵਿੱਚ ਖਵਾਰ ਹੋ ਰਹੇ ਹਾਂ।
ਇਸ ਲਈ ਸਾਨੂੰ ਅੱਜ ਯਾਦ ਆਇਆ ਮੈਨੂੰ ਉਹ ਸੱਜਣ। ਇਸ ਲਈ ਤੁਸੀਂ ਉਸ ਸਮੇਂ ਨੂੰ ਯਾਦ ਕਰਦੇ ਹੋ ਜਦੋਂ ਤੁਸੀਂ ਵੀ ਕਦੇ ਜਿਹੜਾ ਉਹ ਰਾਜ ਭਾਗ ਮਾਣਿਆ ਹੋਇਆ, ਤੁਹਾਡੀ ਵੀ ਇੱਕ ਆਪਣੀ ਸ਼ਾਨ ਸੀ, ਤੁਹਾਡਾ ਵੀ ਇੱਕ ਆਪਣਾ ਵਕਾਰ ਸੀ ਔਰ ਤੁਹਾਡਾ ਵੀ ਆਪਣਾ ਇੱਕ ਸਨਮਾਨ ਸੀ।
ਜੀ,
ਸੋ ਇਹ ਸੰਤਾਲੀ ਤੋਂ ਬਾਅਦ ਹੀ ਜਿਹੜੇ ਚਾਰ ਜਥੇ ਸਾਲ ਦੇ ਵਿੱਚ ਪਾਕਿਸਤਾਨ ਜਾਣ ਦਾ ਹੋਇਆ, ਉਹਦੇ ਚ ਇੱਕ ਮਹਾਰਾਜਾ ਰਣਜੀਤ ਸਿੰਘ ਦੀ ਇਸ ਯਾਦ ਨੂੰ ਉਹਨਾਂ ਦੇ ਅੰਤਮ ਚੜ੍ਹਾਈ ਕਰਨ ਦੀ, ਉਹਨਾਂ ਦੀ ਜਿਹੜਾ ਸਮਾਧ ਦੇ ਉੱਤੇ ਮਨਾਉਣ ਦਾ ਸੀ। ਹੁਣ ਇਸ ਵਾਰ ਦੋਨੋਂ ਹੀ ਜਥੇ, ਕਿਉਂਕਿ ਇਹਦੇ ਲਈ ਜਿਹੜਾ ਪ੍ਰੋਸੀਜਰ ਹੁੰਦਾ ਹੈ ਕਿ ਵੀ ਪਹਿਲਾਂ ਜਿਹੜੇ ਪਾਸਪੋਰਟ ਕਲੈਕਟ ਕਰ ਲਏ ਜਾਂਦੇ ਨੇ, ਜਿਹੜੇ ਜਥੇ ਸ਼੍ਰੋਮਣੀ ਕਮੇਟੀ ਭੇਜਦੀ ਹੈ, ਉਹ ਫਿਰ ਪਾਕਿਸਤਾਨ ਐਮਬੈਸੀ ਨੂੰ ਭੇਜੇ ਜਾਂਦੇ ਨੇ, ਉੱਥੋਂ ਵੀਜ਼ਾ ਲੱਗ ਜਾਂਦਾ ਹੈ। ਪਰ ਫਿਰ ਫਾਈਨਲ ਕਲੀਅਰੈਂਸ ਜਿਹੜੀ ਹੈ ਉਹ India ਦੀ ਫੋਰਨ ਮਿਨਿਸਟਰੀ ਔਰ ਉਹ ਅੱਗੋਂ ਹੋਮ ਮਿਨਿਸਟਰੀ, ਕਿੰਨੀਆਂ ਹੀ ਉਹਨਾਂ ਨੇ ਸੀ I D ਇੰਟੈਲੀਜੈਂਸ ਰਿਪੋਰਟਾਂ, ਦੋਨੋਂ ਵਾਰੀ ਹੁਣ ਇਹ ਜਿਹੜੇ ਜਥੇ ਨੇ ਦੋਨੋਂ ਹੀ ਜਥੇ ਰੋਕ ਦਿੱਤੇ ਗਏ, ਇਹ ਕਹਿ ਕੇ ਕਿ ਜੀ ਸੁਰੱਖਿਆ ਦੀ ਗਰੰਟੀ ਨਹੀਂ ਹੈ, ਤੁਸੀਂ ਆਪਣੇ ਰਿਸਕ ਤੇ ਕੁਝ ਵੀ ਕਰ ਸਕਦੇ ਹੋ।
ਉਹ ਦਿੰਦੀ ਹੈ
ਸੋ ਜ਼ਾਹਰ ਹੈ ਵੀ ਕੋਈ ਵੀ ਰਿਸਕ ਕਿਉਂ ਲਏਗਾ, ਕਿਉਂਕਿ ਜਦੋਂ government to level to government level ਗੱਲ ਹੁੰਦੀ ਹੈ, ਜਦੋਂ ਬਾਹਰੋਂ ਸਿੱਖ ਜਾਂਦੇ ਨੇ, ਉਹ ਕਿਹੜਾ ਅਮਰੀਕਾ ਜਾਂ ਇੰਗਲੈਂਡ ਦੀ ਗਵਰਨਮੈਂਟ ਦੇ ਕਿਸੇ ਜਿਹੜਾ ਉਹ ਬੈਚ ਦੇ ਵਿੱਚ ਦਾ ਹਿੱਸਾ ਹੋ ਕੇ ਜਾਂਦੇ ਨੇ, ਉਹ ਇੰਡੀਪੈਂਡੈਂਟਲੀ ਜਾਂਦੇ ਨੇ।
ਜੀ।
ਉਹਨਾਂ ਦੀ ਸਿਕਿਉਰਿਟੀ ਦੇ ਲਈ ਪਾਕਿਸਤਾਨ ਦੇ ਰੇਂਜਰਸ ਹੋਣ, ਉਹਨਾਂ ਦੇ ਸੁਰੱਖਿਆ ਵਾਲੇ ਹੋਣ, ਪੁਲਿਸ ਹੋਏ, ਪੱਬਾਂ ਭਾਰ ਹੁੰਦੀ ਹੈ ਹਮੇਸ਼ਾ। ਲੇਕਿਨ ਇਹ ਇਹਨਾਂ ਦਾ ਇੱਕ ਤਰੀਕਾ ਹੈ ਜਿਹਦੇ ਥੱਲੇ ਇਹਨਾਂ ਨੇ ਸਿੱਖਾਂ ਮੁਸਲਮਾਨਾਂ ਦੀ ਸਾਂਝ ਨੂੰ ਡੱਕਿਆ ਹੋਇਆ ਹੈ, ਰਾਦਰ ਬਦਅਮਨੀ ਕਰਦੇ ਨੇ। ਔਰ ਪਿਛਲੇ ਦਿਨਾਂ 'ਚ ਅਸੀਂ ਇੱਕ ਸੈਗਮੈਂਟ ਇਹਦੇ ਤੇ ਕੀਤਾ ਔਰ ਮੈਨੂੰ ਚੰਗਾ ਲੱਗਾ ਕਿ ਜਿਹੜੇ ਸਰਦਾਰ ਕੰਧਾਰੀ ਦੁਬਈ ਗੁਰਦੁਆਰੇ ਦੇ ਕਰਤਾ ਧਰਤਾ ਪ੍ਰਬੰਧਕ ਨੇ, ਜਿੱਥੇ ਕਿ ਇਫਤਾਰ ਪਾਰਟੀ ਦਿੱਤੀ ਗਈ ਪਿਛਲੇ ਦਿਨਾਂ 'ਚ ਸਿੱਖਾਂ ਵੱਲੋਂ, ਖਲੀਜ ਟਾਈਮਸ ਨੇ ਜਿਹੜਾ ਉਸ ਨੂੰ ਖਬਰ ਕੀਤੀ ਔਰ ਉਹ ਵੀਡੀਓ ਔਰ ਦੁਨੀਆ ਭਰ ਦੇ ਵਿੱਚ ਉਸ ਦੀ ਐਪਰੀਸ਼ੀਏਸ਼ਨ ਹੋਈ ਔਰ ਅਸੀਂ ਵੀ ਉਸ ਨੂੰ ਐਪਰੀਸ਼ੀਏਟ ਕੀਤਾ।
ਜੀ
ਔਰ ਇਸ ਦੇ ਉੱਤੇ ਵੀ ਹੁਣ ਕਿਉਂਕਿ ਜਿੱਥੇ ਵੀ ਕਿਤੇ ਸਿੱਖਾਂ ਦੀ ਗੁੱਡਵਿਲ ਮੁਸਲਮਾਨਾਂ ਦੇ ਨਾਲ ਇਨ ਪਾਰਟਿਕੂਲਰ ਜਾਂ ਪਾਕਿਸਤਾਨ ਦੇ ਨਾਲ ਇਨ ਜਨਰਲ ਹੋਏਗੀ, ਇਹ ਉਹਨੂੰ ਰਿਐਕਟ ਕਰਦੇ ਨੇ। ਔਰ ਮੈਂ ਦੇਖ ਰਿਹਾ ਸੀ ਵੀ ਉਹ India ਦੇ ਟੀਵੀ ਚੈਨਲ ਜੋ ਕਿ ਉੱਥੇ ਜੋ ਮਰਜ਼ੀ, ਔਰ ਪੰਜਾਬੀ ਚੈਨਲ, sikh channel ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ, ਉੱਥੇ ਕੀ ਧੱਕਾ ਹੋ ਰਿਹਾ ਹੈ, ਕੀ ਸਿੱਖਾਂ ਨਾਲ ਹੋ ਰਿਹਾ, ਉਹਨੂੰ ਉਹ ਉਹਨਾਂ ਨੂੰ ਕਦੇ ਇਸ਼ੂ ਨਜ਼ਰ ਨਹੀਂ ਆਉਂਦਾ।
ਜੀ
ਉਹਨਾਂ ਨੇ ਇਹਨੂੰ ਇਸ਼ੂ ਬਣਾ ਕੇ ਇਫਤਾਰ ਪਾਰਟੀ ਨੂੰ ਕਿ ਕੀ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਕਿਸਮ ਦਾ ਕਰਨਾ ਜਿਹੜਾ ਹੈ ਇਹ ਮਰਿਆਦਾ ਦਾ ਉਲੰਘਣ ਨਹੀਂ ਹੈ, ਇਹ ਮਰਿਆਦਾ ਭੰਗ ਨਹੀਂ ਹੈ। ਹਾਲਾਂਕਿ ਮੈਨੂੰ ਇਹ ਵੀ ਚੰਗਾ ਲੱਗਿਆ ਕਿ ਬਈ ਪਟਿਆਲੇ ਤੋਂ ਇੱਕ ਸਿੱਖ ਸਕਾਲਰ ਔਰ ਦੂਸਰਿਆਂ ਨੇ ਉਹਨਾਂ ਨੇ ਐਸਾ ਜਵਾਬ ਦਿੱਤਾ ਉਸ ਤੇ ਆ ਕੇ, ਉਹਨਾਂ ਨੇ ਕਿਹਾ ਜੀ ਇੱਧਰ ਵੀ ਬੁੱਤ ਪ੍ਰਸਤੀ ਨਹੀਂ ਹੈ, ਇੱਧਰ ਵੀ ਬੁੱਤ ਪ੍ਰਸਤੀ ਨਹੀਂ ਹੈ, ਬਾਣੀ ਵੀ ਰੱਬ ਦੀ ਯਾਦ ਹੈ, ਜੇ ਨਮਾਜ਼ ਗੁਰਦੁਆਰਾ ਕੰਪਲੈਕਸ ਦੇ ਵਿੱਚ ਪੜ੍ਹੀ ਉਹਨਾਂ ਨੇ ਮਗਰਬ ਦੀ, ਉਹ ਵੀ ਰੱਬ ਦੀ ਗੱਲ ਹੈ ਔਰ ਅਸੀਂ ਸਭ ਤੋਂ ਜ਼ਿਆਦਾ ਇਸਲਾਮ ਦੇ ਨੇੜੇ।
ਜੀ
ਸੋ ਇਹ ਇੱਕ ਵੱਖ, ਲੇਕਿਨ ਉਹਨਾਂ ਨੇ ਇਸ ਕਿਸਮ ਦਾ ਮਾਹੌਲ ਜ਼ਰੂਰ ਪੈਦਾ ਕਰ ਦਿੱਤਾ ਕਿ ਇਹ ਜਿਹੜਾ ਇਫਤਾਰ ਪਾਰਟੀ ਦਾ ਰੁਝਾਨ ਪਾਕਿਸਤਾਨ ਦੇ ਸਿੱਖਾਂ ਨੇ ਆਪਣੇ ਤੌਰ ਤੇ ਦਿੱਤਾ ਇਹ ਨਾ ਹੋਏ ਵੀ ਦੁਨੀਆ ਭਰ ਦੇ ਵਿੱਚ ਸਿੱਖ ਨੂੰ ਜਿਹੜਾ, ਔਰ ਖਾਸ ਤੌਰ ਤੇ Punjab ਦੇ ਵਿੱਚ ਜਿੱਥੇ ਕਿ ਉਹ ਮੁਸਲਮਾਨਾਂ ਦੇ ਖਿਲਾਫ ਜਿਸ ਕਿਸਮ ਦੀ ਨਫ਼ਰਤ ਫੈਲਾਈ ਹੋਈ ਹੈ, ਕਿ ਇਹ ਇਹਨੂੰ ਕਿਤੇ ਕਾਪੀ ਨਾ ਕਰ ਲੈਣ, ਔਰ ਇਸ ਦੇ ਲਈ ਉਹਨਾਂ ਨੇ ਉਸ ਦੇ ਉੱਤੇ ਡਿਬੇਟ ਖੜੀ ਕਰ ਦਿੱਤੀ।
ਜੀ
ਹੁਣ ਇੱਕ ਪਾਸੇ ਤਾਂ ਪਾਕਿਸਤਾਨ 'ਚ ਇਸ ਜੂਨ ਮਹੀਨੇ ਦੋ ਦਿਨ ਸ਼ਹੀਦੀ, ਪੰਜਵੇਂ ਪਾਤਸ਼ਾਹ ਦੇ ਸ਼ਹੀਦੀ ਦਿਨ ਲਈ ਵੀ ਜਥੇ ਨੂੰ ਅਲਾਉ ਨਹੀਂ ਕੀਤਾ ਔਰ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਲਈ ਵੀ ਨਹੀਂ ਕੀਤਾ। ਔਰ ਅੱਜ ਜਦੋਂ ਮੈਂ ਇਹ ਖਬਰ ਦੇਖੀ ਔਰ ਉਹਦੇ ਨਾਲ ਪਿਕਚਰ ਵੀ ਸੀ ਔਰ ਸਾਰੀ ਮੀਡੀਆ ਨੇ ਦਿੱਤੀ, "Border bonhomie at Baba Chamliyal fair, B S F Rangers exchange pleasantries, promise to maintain peace." ਹੁਣ ਇਹ ਜੰਮੂ ਸੈਕਟਰ ਦੇ ਵਿੱਚ ਰਾਮਗੜ੍ਹ ਪਿੰਡ ਹੈ, ਰਾਮਗੜ੍ਹ ਦੇ ਨੇੜੇ ਪਿੰਡ ਦੱਗ ਹੈ, ਉੱਥੇ ਇੱਕ ਰਾਜਪੂਤ ਹੋਇਆ ਦਲੀਪ ਸਿੰਘ ਮਿਨਹਾਸ, ਔਰ ਉਸ ਬਾਰੇ ਕਿਹਾ ਜਾਂਦਾ ਹੈ ਕਿ ਉਹ ਜਿਹੜੀ ਸਕਿਨ ਦੀ ਡਿਜ਼ੀਜ਼ ਹੁੰਦੀ ਹੈ, ਚੰਬਲ ਉਹਨੂੰ ਪੰਜਾਬੀ ਚ ਕਹਿੰਦੇ ਨੇ, ਐਗਜ਼ੀਮਾ ਦਾ ਹੀ ਹਿੱਸਾ ਹੋਏਗਾ ਜਾਂ ਉਹਦਾ ਕੋਈ ਹੋਰ ਵੀ ਨਾਂ ਹੋ ਸਕਦਾ, ਉਸ ਦਾ ਉਹ ਇਲਾਜ ਕਰਦਾ ਸੀ ਫ੍ਰੀ ਆਫ ਕਾਸਟ।
ਜੀ
ਉਹਨੇ ਉਹ ਖੂਹ ਚੋਂ ਪਾਣੀ ਦੇਣਾ ਔਰ ਉਹਨੇ ਕਹਿਣਾ ਕਿ ਬਈ ਇਹ ਜਿਹੜਾ ਦੋ ਸੌ ਸਾਲ ਪਹਿਲਾਂ ਇਹ ਬੰਦਾ ਹੋਇਆ। ਔਰ ਇਹ ਆਮ ਸਾਡੇ ਵੀ ਇਲਾਕਿਆਂ 'ਚ ਹੈ ਵੀ ਜਿੱਥੇ ਕੋਈ ਰਵਾਇਤ ਬਣ ਗਈ ਫਿਰ ਉੱਥੇ ਤੁਰੇ ਜਾਂਦੇ ਨੇ, ਜਿਹਦੇ ਕਿਸੇ ਦੇ ਮੌਕੇ ਨਹੀਂ ਹਟਦੇ, ਉਹ ਹੁੰਦਾ ਜੀ ਫਲਾਂ ਪੀਰ ਦੀ ਕਬਰ ਤੇ ਝਾੜੂ ਚੜਾਓ ਤੇ ਲੂਣ ਚੜਾਓ, ਉੱਥੇ ਢੇਰ ਲਾ ਦਿੰਦੇ ਨੇ।
ਜੀ
ਮਾਝੇ ਦੇ ਵਿੱਚ ਉਹਦੇ ਉਹ ਫੱਤਾ ਜਿਹੜਾ ਉਹ ਸ਼ੇਖ ਫੱਤੇ ਦੀ ਕਬਰ ਦੇ ਉੱਤੇ ਮਾਰ ਸਾਰੇ Punjab ਭਰ ਦੀ ਖੀਰ ਚੜੀ ਹੁੰਦੀ, ਉਹ ਵੀਹ ਵੀਹ ਮੀਲ ਤੱਕ ਕੁੱਤਿਆਂ ਨੂੰ ਖੁਰਕ ਪਈ ਹੋਈ ਹੈ। ਉਹਨਾਂ ਵਿਚਾਰੇ ਪੀਰ ਤਾਂ ਹੋਇਆ, ਉਹਨੇ ਕੋਈ ਖਾਣਾ ਜਾਂ ਕੀ ਨਹੀਂ ਖਾਣਾ, ਪਰ ਉਹ ਕੁੱਤੇ ਜ਼ਰੂਰ ਖਾਂਦੇ ਤੇ ਉਹਨਾਂ ਨੇ ਖੁਰਕ ਪਵਾਈ ਹੋਈ ਹੈ। ਸੋ ਇਹ ਇੱਕ ਰੁਝਾਨ ਹੁਣ ਇਹ ਮਸ਼ਹੂਰ ਕਰਤਾ। ਔਰ ਇਹ ਹੁਣ ਜਦੋਂ ਇਹ ਸੰਤਾਲੀ ਦੀ ਵੰਡ ਹੋਈ ਔਰ ਇਹ ਜੰਮੂ ਕਸ਼ਮੀਰ ਵਾਲਾ ਪਾਰਟ ਤਾਂ ਇੱਕ ਡਿਫਰੈਂਟ ਇਹਨਾਂ ਦਾ ਇਸ਼ੂ ਸੀ, ਜਿਹੜਾ ਮੇਨ ਸ਼ਰਾਈਨ ਵਾਲਾ ਹਿੱਸਾ ਸੀ ਇਹਨੂੰ ਬਾਬਾ ਚਮਿਆਲ ਕਹਿਣ ਲੱਗ ਗਏ, ਕਿਉਂਕਿ ਚੰਬਲ ਦਾ ਇਲਾਜ ਕਰਦਾ ਸੀ, ਨਾਂ ਉਹਦਾ ਦਲੀਪ ਮਿਨਹਾਸ। ਹੁਣ ਉਧਰ ਮੇਲਾ ਲੱਗਦਾ ਰਿਹਾ।
ਜੀ
ਹੁਣ ਤੱਕ ਤਾਂ ਉੱਥੇ ਇਹ ਰਿਹਾ ਕਿ ਵੀ ਦੋਨੋਂ ਪਾਸਿਓਂ ਹੀ, Punjab 'ਚ ਤਾਂ ਇਹਨਾਂ ਨੇ ਕੰਡਿਆਲੀ ਤਾਰ ਲਾ ਦਿੱਤੀ ਉਧਰ ਲੈ ਕੇ ਵਾਹਗੇ ਤੋਂ ਹੁਸੈਨੀ ਵਾਲਾ ਤੱਕ ਕਿ ਕੋਈ ਜਿਹੜਾ ਪਰਿੰਦਾ ਕੋਈ ਚਰਿੰਦਾ ਉੱਥੋਂ ਕ੍ਰਾਸ ਨਾ ਕਰ ਸਕੇ। ਪਰ ਇੱਥੇ ਦੋਨੋਂ ਪਾਸਿਆਂ ਹੀ ਲੋਕ ਆਉਂਦੇ ਜਾਂਦੇ ਰਹੇ, ਕਿਉਂਕਿ ਹਿੰਦੂ ਜਿਹੜਾ ਉਹ ਉਹਦੀ ਕਬਰ ਹੈ, ਤੇ ਜੇ ਦੂਸਰੇ ਪਾਸੇ ਦੇ ਮੁਸਲਮਾਨ ਆ ਕੇ ਉੱਥੇ ਸੁੱਖਣਾ ਸੁੱਖਦੇ ਨੇ, ਚੜਾਵਾ ਚੜਾਉਂਦੇ ਨੇ ਜਾਂ ਪੈਸੇ ਦਿੰਦੇ ਨੇ। ਔਰ ਇਹਨੂੰ ਕਾਫੀ ਦੇਰ ਤਾਂ ਫੌਜ ਔਰ ਬੀਐਸਐਫ ਮੈਨੇਜ ਕਰਦੀ ਸੀ, ਹੁਣ ਉਹਨਾਂ ਨੇ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਦੇ ਦਿੱਤਾ। ਔਰ ਹੁਣ ਵੀ ਇਹ ਰਵਾਇਤ, ਔਰ ਕੱਲ ਜਦੋਂ ਇਹ ਖਬਰ ਹੈ ਕਿ ਇਸ ਜੂਨ ਦੇ ਇਸ ਵੀਰਵਾਰ ਇਹ ਮੇਲਾ ਲੱਗਦਾ ਸਾਲ ਦੇ ਵਿੱਚ, ਸੋ ਪਾਕਿਸਤਾਨ ਵੱਲੋਂ ਜਿਹੜਾ ਉਹਨਾਂ ਦੀ ਪੂਰੀ ਇੱਕ ਕੰਟਿੰਜੈਂਟ ਇਕੱਤੀ ਮੈਂਬਰਾਂ ਦੀ ਜਿਹੜੇ ਚਾਦਰ ਲੈ ਕੇ ਆਏ ਔਰ ਦੂਜੇ, ਪਰ ਕਿਉਂਕਿ ਅੱਜ ਕੱਲ ਰਮਜ਼ਾਨ ਚੱਲ ਰਿਹਾ, ਉਹਨਾਂ ਨੇ ਰੋਜ਼ੇ ਰੱਖੇ ਹੁੰਦੇ ਨੇ, ਉਹਨਾਂ ਨੇ ਕਿਹਾ ਜੀ ਅਸੀਂ ਯਕੀਨੀ ਬਣਾਇਆ ਕਿ ਕੋਈ ਪਾਣੀ ਜਾਂ ਕੋਈ ਅਦਰਵਾਈਜ਼ ਨਾ ਹੋਏ, ਅਦਰਵਾਈਜ਼ ਉੱਥੇ ਮਿੱਠਾ ਸ਼ਰਬਤ ਔਰ ਸ਼ੱਕਰ ਇਹ ਚੜਾਉਣ ਦਾ ਰਿਵਾਜ ਹੈ।
ਜੀ
ਹੁਣ ਇਹ ਖਬਰ ਇਹਨਾਂ ਦਾ ਮੀਡੀਆ ਹੀ ਦਿੰਦਾ ਹੈ, "The shrine of Baba Chamliyal on international border here today.
Brought together the Border Security Force and Pakistani Rangers. Officers of both forces met for over one and a half hours near the zero line on the Indian side here and exchanged gifts. ਹੁਣ ਫੌਜ ਜਿੱਥੇ ਕਿ ਹਰ ਚੌਥੇ ਦਿਨ ਇਹਨਾਂ ਦੇ ਕਹਿਣ ਮੁਤਾਬਕ ਵਾਇਓਲੇਸ਼ਨ ਹੋ ਰਹੀ ਹੈ, ਅਜੇ ਕੱਲ ਹੋਇਆ ਜੀ ਕਿ ਪਾਕਿਸਤਾਨ ਦੀ ਫਾਇਰਿੰਗ 'ਚ ਦੋ ਸੋਲਜਰ ਮਾਰੇ ਗਏ। ਹੁਣ ਉੱਥੇ ਜੇ ਹਿੰਦੂ ਇੱਕ ਦੀ ਜਿਹੜੀ ਹੈ ਸਮਾਧ ਦੀ ਮਾਨਤਾ ਦੀ ਗੱਲ ਹੈ ਤੇ ਉੱਥੇ ਉਹਨਾਂ ਦੀ ਫੌਜ ਔਰ ਰੇਂਜਰ ਵੀ ਆ ਸਕਦੇ ਨੇ, ਚਾਦਰ ਵੀ ਆ ਗਈ, ਡੇਢ ਉਹਨਾਂ ਦੇ ਮੀਡੀਆ ਵਾਲੇ ਵੀ ਆਏ, ਆਪਸੀ ਮੇਲ ਮੁਲਾਕਾਤ ਹੋਈ।
ਜੀ
ਅਦਰਵਾਈਜ਼ ਤਾਂ ਫੀਸਟ ਹੁੰਦੀ ਹੈ ਓਪਨ, ਪਰ ਇਸ ਵਾਰ ਰਮਜ਼ਾਨ ਦੇ ਦਿਨ ਹੋਣ ਕਰਕੇ ਨਹੀਂ ਹੋਈ। ਫਿਰ ਇਹ ਹੈ ਕਿ thirty-one member Pakistani delegation, including the Pakistani Rangers and civil administration officials, offered a chadar at the shrine on behalf of people of Saidiwali village and other villagers on the Pakistani side. The delegation was led by Sector Commander Brigadier Amjad Hussain. Indian delegation was led by Deputy Inspector General of B S F P S Dhiman. Pakistani delegation was received at zero line by B S F Commandant as per the tradition of the force, and a guard of honor was presented to Brigadier Amjad Hussain. ਹੁਣ ਤੁਸੀਂ ਦੇਖੋ, ਗਾਰਡ ਆਫ ਆਨਰ ਵੀ ਹੋ ਰਿਹਾ ਹੈ, ਚਾਦਰ ਵੀ ਐਕਸੈਪਟ ਹੋ ਰਹੀ ਹੈ।
ਜੀ
ਡੇਢ ਘੰਟਾ ਜਿਹੜਾ ਨੇ ਉਹਨਾਂ ਨੇ ਕਿਹਾ ਜੀ ਉਹਨਾਂ ਨੇ ਆਪਸ ਦੇ ਵਿੱਚ ਜਿਹੜਾ ਉਹ ਪਲੇਜ਼ੈਂਟਰੀਜ਼ ਜਿਹੜੀਆਂ ਨੇ ਉਹ ਐਕਸਚੇਂਜ ਕੀਤੀਆਂ ਔਰ ਉਹਨਾਂ ਦੀ ਚਾਦਰ ਜਦੋਂ ਭੇਟ ਕੀਤੀ, B S officers gave shakkar and sharbat to the Pakistani Rangers for distribution to devotees in Pakistan. ਔਰ ਉਹਦੇ ਚ ਉਹਨਾਂ ਨੇ ਕਿਹਾ ਜੀ, ਡਿਊਰਿੰਗ ਦਾ ਮੀਟਿੰਗ ਉਹਨਾਂ ਨੇ ਕਿਹਾ ਜੀ ਅਸੀਂ ਹੋਰ ਕੋਈ ਗੱਲ ਨਹੀਂ ਕਰਨੀ, ਅਸੀਂ ਇਸ ਧਾਰਮਿਕ ਮਿਸ਼ਨ ਦੇ ਉੱਤੇ ਹੈਗੇ ਔਰ ਅਸੀਂ ਸਿਰਫ ਤੇ ਸਿਰਫ ਜਿਹੜਾ ਉਹ ਸ਼ਰਧਾ ਦੀ ਗੱਲ ਕਰਾਂਗੇ। ਤਾਂ ਹੁਣ ਇਹੀ ਗੱਲ ਜਿਸ ਜੰਮੂ ਕਸ਼ਮੀਰ ਦੇ ਵਿੱਚ ਇਸ ਲੈਵਲ ਦੀ ਪ੍ਰੋਵੋਕੇਸ਼ਨ ਹੈ, ਉੱਥੇ ਤਾਂ ਕੋਈ ਇੰਟਰਪਟ ਨਹੀਂ ਹੋਇਆ ਕਿ ਜੀ ਇਸ ਵਾਰ ਉਹ ਚਾਦਰ ਚੜਾਉਣ ਨਹੀਂ ਆਉਣਗੇ।
ਜੀ।
ਲੇਕਿਨ ਸਿੱਖਾਂ ਦੇ ਮਾਮਲੇ 'ਚ ਹੁਣ ਇਹ ਕੋਈ ਸਮਝਣਾ ਔਖਾ ਨਹੀਂ ਹੈ ਕਿ ਵੀ ਇਹ ਕੀ ਚੱਲ ਰਿਹਾ ਹੈ। ਦੂਸਰੀ ਖਬਰ ਜਿਹੜੀ ਜੰਮੂ ਕਸ਼ਮੀਰ ਨਾਲ ਰਿਲੇਟਡ ਅਸੀਂ ਜਦੋਂ ਦੇਖਦੇ ਹਾਂ, ਤਿੰਨ ਲੱਖ ਤੋਂ ਚਾਰ ਲੱਖ ਤੱਕ ਵੇਰੀ ਕਰਦਾ ਨੰਬਰ ਸਿੱਖ ਜੰਮੂ ਕਸ਼ਮੀਰ 'ਚ ਰਹਿੰਦੇ ਨੇ, ਜੰਮੂ ਬੈਲਟ ਔਰ ਕਸ਼ਮੀਰ ਵੈਲੀ 'ਚ ਇਟਸੈਲਫ ਅੱਸੀ ਹਜ਼ਾਰ ਤੋਂ ਜ਼ਿਆਦਾ ਸਿੱਖ ਨੇ ਔਰ ਉਨੇ ਹੀ ਪੁਰਾਣੇ ਨੇ ਜਿੰਨਾ ਕਿ ਕਸ਼ਮੀਰ ਦੀ ਤਹਿਜ਼ੀਬ ਹੈ। ਉਹ ਕਸ਼ਮੀਰੀ ਸਿੱਖ ਨੇ, Punjab ਤੋਂ ਜਾ ਕੇ ਵਸੇ ਹੋਏ ਨਹੀਂ। ਪੰਜਾਬੀ ਉਹਨਾਂ ਦੀ ਜ਼ਬਾਨ ਹੈ, ਘਰਾਂ 'ਚ ਬੋਲੀ ਜਾਂਦੀ ਹੈ। ਇਹਦੇ 'ਚ ਕੋਈ ਸ਼ੱਕ ਨਹੀਂ ਜੰਮੂ ਕਸ਼ਮੀਰ ਦੀ ਆਫੀਸ਼ੀਅਲ ਲੈਂਗੁਏਜ ਉਰਦੂ ਹੈ ਔਰ ਇਹ ਵੈਲਕਮਿੰਗ ਹੈ ਕਿਉਂਕਿ ਮੈਜੋਰਿਟੀ ਜਿਹੜਾ ਉਹ ਉਰਦੂ ਸਪੀਕਿੰਗ, ਲੇਕਿਨ ਘਰਾਂ ਦੇ ਵਿੱਚ ਉੱਥੇ ਜੰਮੂ ਰੀਜਨ ਦੇ ਵਿੱਚ ਡੋਗਰੀ ਬੋਲੀ ਜਾਂਦੀ ਹੈ, ਕਸ਼ਮੀਰ ਵਾਦੀ ਦੇ ਹਿੱਸੇ 'ਚ ਕਸ਼ਮੀਰੀ ਜ਼ਬਾਨ ਬੋਲੀ ਜਾਂਦੀ ਹੈ ਔਰ ਲੇਹ ਲਦਾਖ ਦੇ ਵਿੱਚ ਬੋਧੀ ਬੋਲੀ ਜਾਂਦੀ ਹੈ, ਬੁੱਧ ਜਿਹੜੀ ਉਹਨਾਂ ਦੀ ਜ਼ਬਾਨ ਹੈ, ਡਾਇਲੈਕਟ।
ਜੀ
ਹੁਣ ਸਰਕਾਰ ਨੇ ਇੱਕ ਆਰਡੀਨੈਂਸ ਕੱਢਿਆ, ਆਰਡਰ ਕੱਢਿਆ ਕਿ ਜੀ ਜੰਮੂ ਕਸ਼ਮੀਰ ਦੇ ਸਕੂਲਾਂ ਦੇ ਵਿੱਚ ਜਿਹੜਾ ਡੋਗਰੀ, ਕਸ਼ਮੀਰੀ ਔਰ ਬੋਧੀ ਜਿਹੜੀ ਹੈ ਇਹ ਕੰਪਲਸਰੀ ਸਬਜੈਕਟ ਹੋਏਗਾ, ਜਿਹਦੇ 'ਚ ਪੰਜਾਬੀ ਦਾ ਨਾਮੋ ਨਿਸ਼ਾਨ ਨਹੀਂ ਹੈ। ਹੁਣ ਇਸ ਦੇ ਉੱਤੇ ਹੀ ਕੱਲ ਜਿਹੜਾ ਉਹਨਾਂ ਨੇ ਸਿੱਖਾਂ ਨੇ ਪ੍ਰੋਟੈਸਟ ਕੀਤਾ, protest march.
ਜੀ
Members of the Sikh community held a protest here in Srinagar in support of their demand for making Punjabi subject compulsory in schools up to higher secondary level along with other regional language subject. ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਐਸਾ ਕੀ ਰੀਜ਼ਨ ਹੈ ਕਿ ਡਿਪਟੀ ਚੀਫ ਮਿਨਿਸਟਰ ਬੀਜੇਪੀ ਦਾ ਹੈਗਾ ਔਰ ਉਹਨਾਂ ਨੂੰ ਇਹ ਲੱਗਦਾ ਹੈ ਕਿ ਵੀ ਉਹਨਾਂ ਨੇ ਜਿਹੜਾ ਪਾਰਟ Punjab 'ਚ ਹੈ ਕਿ ਭਾਈ ਜਥੇ ਨਹੀਂ ਜਾਣੇ, ਆਪਸ ਸਾਂਝ ਨਹੀਂ ਹੋਣ ਦੇਣੀ। ਹੁਣ ਉਹ ਮੁਫਤੀ ਜਿਹੜੀ ਹੈ ਉਹ ਮਹਿਬੂਬਾ ਦੇ ਦਸਤਾਂ ਥੱਲੇ ਜੇ ਪੰਜਾਬੀ ਡੀ ਰੈਕਗਨਾਈਜ਼ ਹੁੰਦੀ ਹੈ, ਜੇ ਚਾਰ ਲੱਖ ਸਿੱਖਾਂ ਦੀ ਜ਼ਬਾਨ ਪੰਜਾਬੀ ਹੈ, ਕੋਈ ਉਰਦੂ ਦੇ ਉੱਤੇ ਕਿਸੇ ਨੂੰ ਇਤਰਾਜ਼ ਨਹੀਂ, ਉਹ ਸਟੇਟ ਲੈਂਗੁਏਜ ਹੈ।
ਜੀ
ਲੇਕਿਨ ਜੇ ਡੋਗਰੀ, ਕਸ਼ਮੀਰੀ ਔਰ ਬੋਧੀ ਜ਼ਬਾਨਾਂ ਜਿਹੜੀਆਂ ਨੇ ਉਹ ਐਜ਼ ਏ ਸਬਜੈਕਟ ਸਕੂਲਾਂ 'ਚ ਲੱਗ ਸਕਦੀਆਂ ਨੇ ਤੇ ਪੰਜਾਬੀ ਕਿਉਂ ਨਹੀਂ? ਔਰ ਇਹ ਪ੍ਰੋਟੈਸਟਰ ਜਿਹੜੇ ਨੇ ਉਹ ਸ੍ਰੀਨਗਰ ਦੇ ਗੁਰਦੁਆਰਾ ਸ਼ਹੀਦ ਬੁੰਗਾ ਬਰਜ਼ੂਲਾ ਭਗਤ ਤੋਂ ਨਿਕਲੇ ਔਰ ਉਹਨਾਂ ਨੇ ਮਹਿਬੂਬਾ ਮੁਫਤੀ ਦੇ ਘਰ ਤੱਕ ਮਾਰਚ ਕੀਤਾ। ਔਰ ਇਸ ਮੌਕੇ ਦੇ ਉੱਤੇ All Party Sikh Coordination Committee ਦੇ ਚੇਅਰਮੈਨ ਜਗਮੋਹਨ ਸਿੰਘ ਰੈਣਾ ਨੇ ਕਿਹਾ ਕਿ ਅਸੀਂ ਸਟੇਟ ਵਾਈਜ਼ ਐਜੀਟੇਸ਼ਨ ਕਰਾਂਗੇ। ਉਹਨਾਂ ਨੇ ਕਿਹਾ ਕਿ ਵੀ Punjabi one of the recognized languages under the Constitution of India is the second most spoken language of Jammu and Kashmir. Unfortunately, the government has ignored this language for past many years. ਔਰ ਇਹ ਸਾਰਾ ਆਪਣੇ ਆਪ ਦੇ ਵਿੱਚ ਦੱਸਦਾ ਹੈ ਕਿ ਕਿਵੇਂ ਉੱਥੇ ਫਾਰੂਕ ਅਬਦੁੱਲਾ ਬੈਠਾ ਹੋਏ, ਉੱਥੇ ਉਮਰ ਅਬਦੁੱਲਾ ਹੋਏ ਜਾਂ ਇਹ ਆ ਜਾਏ, ਇਹੀ ਨੀਤੀ ਉਹਨਾਂ ਦੀ ਕਿ ਵੀ ਉਹਨਾਂ ਨੇ ਜਿਹੜੀ ਹੈ ਉਹ ਸਿੱਖਾਂ ਮੁਸਲਮਾਨਾਂ ਨੂੰ ਨੇੜੇ ਨਹੀਂ ਆਣ ਦੇਣਾ ਹੈ ਔਰ ਉਹਨਾਂ ਦੀ ਜ਼ਬਾਨ ਨੂੰ ਵੀ ਨਕਾਰੋ।
ਜੀ
ਔਰ ਇਹ ਜਦੋਂ ਐਜੀਟੇਸ਼ਨ ਕਰਨਗੇ ਬਹੁਤਿਆਂ ਨੂੰ ਲੱਗੇਗਾ ਕਿ ਜੀ ਦੇਖੋ ਇਹ ਕਸ਼ਮੀਰ ਮੁਸਲਮ ਮੈਜੋਰਿਟੀ ਸਟੇਟ ਔਰ ਇਹ ਸਿੱਖ ਜਿਹੜੇ ਨੇ ਇਹ ਉਹਨਾਂ ਦੇ ਖਿਲਾਫ ਐਜੀਟੇਸ਼ਨ ਕਰ ਰਹੇ ਨੇ। ਸੋ ਇਸ ਨੀਤੀ ਨੂੰ ਸਾਡੇ ਵੀਰ ਭੈਣਾਂ ਜਾਂ ਸਾਡੇ ਦੂਸਰੇ ਪਾਸਿਓਂ ਰਾਵੀ ਪਾਰ ਦੇ ਵੀਰ ਭੈਣਾਂ ਵੀ ਕਦੋਂ ਸਮਝਣਗੇ?
ਜੀ ਡਾਕਟਰ ਸਾਹਿਬ, ਬਿਲਕੁਲ। ਜਦੋਂ ਅਸੀਂ ਤੁਸੀਂ ਇਹ ਸਾਰੇ ਇਸ਼ੂ ਨੂੰ ਦੱਸਿਆ ਹੈਗਾ, ਐਕਸਪਲੇਨ ਕੀਤਾ ਹੈਗਾ, ਤੇ ਕਸ਼ਮੀਰ ਦੀ ਪੋਪੂਲੇਸ਼ਨ ਵੀ ਦੇਖਦੇ ਹਾਂ ਕਰੀਬ ਸੱਤਰ ਲੱਖ ਦੇ ਕਰੀਬ ਹੈਗੀ ਹੈ, ਤੇ ਜੇ ਉੱਥੇ ਤਿੰਨ ਚਾਰ ਲੱਖ ਦੀ ਸਿੱਖ ਪੋਪੂਲੇਸ਼ਨ ਹੈਗੀ ਹੈ, ਤਾਂ ਜ਼ਰੂਰ ਇਹ ਇੱਕ ਕੁਐਸਚਨ ਮਾਰਕ ਲਾਉਂਦੀ ਹੈ ਗੱਲ ਵੀ ਜਿਹੜੀ ਲੈਂਗੁਏਜ ਹੈ, ਕਲਚਰ ਹੈਗਾ ਪੰਜਾਬੀਆਂ ਦਾ, ਸਿੱਖਾਂ ਦਾ, ਉਹ ਨੈਗਲੈਕਟ ਕੀਤਾ ਜਾ ਰਿਹਾ ਹੈ ਕਿਸੇ ਨੀਤੀ ਦੇ ਤਹਿਤ। ਸੋ ਅਸੀਂ ਆਹ ਜਿਹੜਾ ਸੈਗਮੈਂਟ ਹੈਗਾ ਉਹਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਵਿਊਅਰਸ, ਤੁਹਾਡੇ ਨਾਲ ਅਸੀਂ ਮੁਲਾਕਾਤ ਕਰਾਂਗੇ ਜੀ ਅਗਲੇ ਸੈਗਮੈਂਟ ਦੇ ਵਿੱਚ।